ਜੇ ਸਹੂਲਤਾਂ ਦਿੱਤੀਆਂ ਮਿਲੀਆਂ ਸ਼ੁਰੂ ਹੋਈਆਂ ਉਹ ਸਾਰੀਆਂ ਸਹੂਲਤਾਂ ਬਾਪੂ ਬਾਦਲ ਦੀ ਸਰਕਾਰਾਂ ਦੇ ਦੌਰਾਨ ਹੀ ਹੋਇਆ ਤੁਸੀਂ ਜਾਣਦੇ ਹੋ ਬਾਪੂ ਬਾਦਲ ਕਿੰਨੇ ਸਾਲ ਤੋਂ ਇਸ ਇਲਾਕੇ ਦੇ ਤੋਂ ਸੂਬੇ ਦੀ ਸੇਵਾ ਕਰਦੇ ਰਹੇ ਅੱਜ ਉਹ ਆਪਣੇ ਵਿੱਚ ਨਹੀਂ ਪਰ ਅੱਜ ਆਪਾਂ ਨੂੰ ਸਾਰਾ ਯਾਦ ਆਉਂਦਾ ਹੈ ਕਿ ਕਿਵੇਂ ਬਾਪੂ ਬਾਦਲ ਘਰਾਂ ਚ ਆ ਕੇ ਬੀਬੀਆਂ ਨੂੰ ਮਾਤਾ ਨੂੰ ਮਿਲ ਕੇ ਉਹਨਾਂ ਦੀਆਂ ਮੁਸ਼ਕਲਾਂ ਸਮਝਦੇ ਹੁੰਦੇ ਸੀ ਉਹਨਾਂ ਦੀਆਂ ਮੁਸ਼ਕਲਾਂ ਸਮਝ ਕੇ ਹੀ ਉਹਨਾਂ ਨੇ ਦੇਖਿਆ ਕਿ ਗਰੀਬ ਜਨਤਾ ਨੂੰ ਹਰ ਕਿਸਮ ਦੀ ਸਹੂਲਤ ਦਿੱਤੀ ਜਾਏ ਤੇ ਜਦੋਂ ਬਾਪੂ ਬਦਲ ਮੁੱਖ ਮੰਤਰੀ ਬਣੇ ਉਹਨਾਂ ਨੇ ਆਟਾ ਦਾਲ ਦੇਣਾ ਸ਼ੁਰੂ ਕੀਤਾ ਨੀਲੇ ਕਾੜ ਬਣਾਏ ਬਾਪੂ ਬਦਲ ਨੇ ਲੜਕੀਆਂ ਦੀ ਸ਼ਾਦੀ ਵਾਸਤੇ ਸ਼ਗਨ ਸਕੀਮ ਚਾਲੂ ਕੀਤੀ ਬਜ਼ੁਰਗ ਮਾਈਆਂ ਨੂੰ ਪੈਨਸ਼ਨ ਦੇਣਾ ਸ਼ੁਰੂ ਕੀਤਾ ਬਾਪੂ ਬਾਦਲ ਨੇ ਜਿਹੜੇ 80 ਬੱਚੇ ਐ ਉਹਨਾਂ ਦੀ ਪੜ੍ਹਾਈ ਵਾਸਤੇ ਸਕਾਲਰਸ਼ਿਪ ਦੇਣੀ ਸ਼ੁਰੂ ਕੀਤੀ ਤੇ ਬਾਪੂ ਬਾਦਲ ਨੇ ਨਰਸਰੀ ਤੋਂ ਲੈ ਕੇ ਕਾਲਜ ਤੱਕ ਬੀਬੀਆਂ ਦੀ ਪੜ੍ਹਾਈ ਮੁਫਤ ਕੀਤੀ ਵੀ ਬਾਪੂ ਬਾਦਲ ਤਾਂ ਜਦੋਂ ਚਾਹੁੰਦੇ ਸੀ ਕਿ ਜਦੋਂ ਮੇਰੀਆਂ ਬੀਬੀਆਂ ਬੱਚੀਆਂ 10ਵੀਂ 11ਵੀਂ 12ਵੀਂ ਜਾਣ ਉਹਨਾਂ ਨੂੰ ਸਕੂਲ ਜਾਣ ਦੀ ਤਕਲੀਫ਼ ਨਾ ਹੋਵੇ ਸਾਈਕਲ ਵੀ ਦੇਣੇ ਸ਼ੁਰੂ ਕੀਤੇ ਬਾਪੂ ਬਾਦਲ ਦੇ ਕਾਇਨ ਤੁਸੀਂ ਜਾਣਦੇ ਹੋ ਜਿਹੜੀਆਂ ਨੌਕਰੀਆਂ ਸੀ ਉਹਦੇ ਵੱਧ ਤੋਂ ਵੱਧ ਬੱਚਿਆਂ ਨੂੰ ਹੀ ਲੜਕੀਆਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ ਸੀ ਆਹ ਜਿਹੜੇ ਬਾਪੂ ਬਾਦਲ ਦੇ ਜਿੰਨੇ ਫੈਸਲੇ ਸੀ ਜਦੋਂ ਕਾਂਗਰਸ ਦੀ ਸਰਕਾਰ ਆਈ ਤੇ ਹੁਣ ਝਾੜੂ ਵਾਲੇ ਆਏ ਇਹਨਾਂ ਨੇ ਸਾਰਾ ਕੁਝ ਹੀ ਬੰਦ ਕਰ ਦਿੱਤਾ ਆ ਜਿਹੜੇ ਪੁਲਿਸ ਮੈਲਕ ਵਿੱਚ ਤੁਸੀਂ ਬੀਬੀਆਂ ਦੇਖਦੇ ਹੋ ਪਹਿਲੇ ਪੰਜਾਬ ਪੁਲਿਸ ਵਿੱਚ ਬੀਬੀਆਂ ਨਹੀਂ ਹੁੰਦੀਆਂ ਸੀ ਆ ਬੀਬੀਆਂ ਨੇ ਪੁਲਿਸ ਭਰਤੀ ਕੀਤਾ ਬਾਪੂ ਬਾਦਲ ਨਹੀਂ ਕੀਤਾ ਇੱਕ ਮਾਈ ਭਾਗੋ ਜੀ ਦੇ ਨਾਂ ਤੇ ਇੱਕ ਫੌਜ ਦੀ ਬਹੁਤ ਵਧੀਆ ਅਕੈਡਮੀ ਬਣਾਈ ਗਈ ਹੈ ਮਹੱਲੀ ਵਿੱਚ ਜਿੱਥੇ ਬੀਬੀਆਂ ਨੂੰ ਫੌਜ ਵਿੱਚ ਭਰਤੀ ਕਰਨ ਵਾਸਤੇ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਖਾਸ ਕਾਲਜ ਬੀਬੀਆਂ ਵਾਸਤੇ ਖੋਲੇ ਗਏ ਕਾਜ਼ ਪੁਲਿਸ ਸਟੇਸ਼ਨ ਬੀਬੀਆਂ ਵਾਸਤੇ ਖੋਲੇ ਗਏ ਕਿ ਬੀਬੀਆਂ ਨੂੰ ਆਮ ਪੁਲਿਸ ਸਟੇਸ਼ਨ ਜਾਣ ਦੀ ਲੋੜ ਨਾ ਪਵੇ ਤੁਸੀਂ ਜਾਣਦੇ ਹੋ ਬਾਪੂ ਬਾਦਲ ਦੇ ਸਮੇਂ ਕਿਵੇਂ ਤੁਹਾਡੇ ਪਿੰਡਾਂ 'ਚ ਤਰੱਕੀ ਹੋਈ ਆ ਇਲਾਕਾ ਜਾਂਦਾ ਕਿਵੇਂ ਇੱਕ ਛੇਪ ਹੁੰਦੀ ਸੀ ਆ ਜਿਹੜੇ ਤੁਹਾਡੇ ਸਾਰੀ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ ਕਾਲੀ ਦਲ ਨੇ ਬਣਾਈ ਆ ਬਾਪੂ ਬਾਦਲ ਤਾਂ ਘਰ ਰੇਪੇਰ ਕਰਨ ਵਾਸਤੇ ਪੈਸੇ ਦਿੰਦੇ ਹੁੰਦੇ ਸੀ ਪਰ ਤੁਸੀਂ ਦੇਖਿਆ ਜਦੋਂ ਬਾਪੂ ਬਾਦਲ ਦੀ ਸਰਕਾਰ ਗਈ ਪਿਛਲੇ 7 ਸਾਲਾਂ ਤੋਂ ਤਬਈ ਆ ਗਈ ਪੰਜਾਬ ਚ ਪਹਿਲੇ ਕੈਪਟਨ ਕਾਂਗਰਸ ਦਾ ਮੁੱਖ ਮੰਤਰੀ ਸੀ ਕੁਛ ਨਹੀਂ ਕੀਤਾ 5 ਸਾਲ ਬਰਬਾਦ ਕਰ ਦਿੱਤੇ ਫਿਰ ਝਾੜੂ ਵਾਲੇ ਆਏ ਆ ਡਰਾਮੇ ਬਾਜਾਏ ਦੇ ਗੱਲਾਂ ਬਾਹਰੇ ਵਾਦੇ ਕੀਤੇ ਪਰ ਉਹਨਾਂ ਦੇ ਮਨ ਖੇਤਾਂ ਨਹੀਂ ਸੀ ਉਹਨਾਂ ਦੇ ਮਨ 'ਚ ਕੋਈ ਪਿਆਰ ਨਹੀਂ ਸੀ ਗਰੀਬ ਪ੍ਰਤੀ ਕੋਈ 50% ਪਿਆਰ ਨਹੀਂ ਸੀ ਉਹ ਤਾਂ ਕੱਲਾ ਲੁੱਟਣਾ ਚਾਹੁੰਦੇ ਸੀ ਜਿਵੇਂ ਅੰਗਰੇਜ਼ਾਂ ਨੇ ਤੇ ਮੁਗਲਾਂ ਨੇ ਲੁੱਟਿਆ ਤੇ ਆਪਾਂ ਉਹਨਾਂ ਦੀਆਂ ਗੱਲਾਂ ਦਾ ਹੀ ਸ਼ਿਕਾਰ ਹੋ ਗਏ ਉਹ ਬੀਬੀਆਂ ਨੂੰ ਕਹਿੰਦੇ ਸੀ ਕਿ ਅਸੀਂ 1000 ਰੁਪਏ ਦੇਵਾਂਗੇ ਹਰ ਮਹੀਨੇ 2500 ਕਰਦਾਂਗੇ ਪੈਨਸ਼ਨ आटा दल दोगुना कर देंगे अभी बड़ा कुछ किया उदो कि सारा झूठ बोलते है इन्हना पिछोकड़ झूठा है, तो है। गरीब जनता किसान की मजदूर की समस्या नहीं पता पर उदो माहौल ही एजा बन गया है लोग समझे पता नहीं क्या जहां कि असी बदला लेके आओगे ਬਦਲਾ ਕੀ ਲਿਉਣਾ ਸੀ ਕਿ ਤਪਾਈ ਲੈਂਦੀ ਅੱਜ ਤੁਹਾਡੇ ਨੀਲੇ ਕਾੜ ਕੱਟਤੇ ਕਿ ਨਹੀਂ ਕੱਟੇ ਕ ਦੱਸੋ ਤੁਹਾਡੇ ਦਾਲਾਂ ਜਿਹੜੇ ਬਾਪੂ ਦਿੰਦਾ ਹੁੰਦਾ ਸੀ ਨਹੀਂ ਹੁਣ ਮਿਲਦੀਆਂ ਪੈਨਸ਼ਨਾਂ ਕੱਟਤੀਆਂ ਸ਼ਗਨ ਤਹੇ ਤੱਕ ਆਈ ਨਹੀਂ ਜਿਹੜੇ ਹਸਪਤਾਲ ਸੀ ਉੱਥੇ ਹੁਣ ਡਾਕਟਰ ਵੀ ਹੈ ਨਹੀਂ ਆ ਜਿਹੜੇ ਕਹਿੰਦੇ ਐ ਕਿ ਅਸੀਂ 600 ਯੂਨਿਟ ਗਰੀਬ ਜਨਤਾ ਦੇ ਅਸੀਂ ਮੁਫਤ ਦਿੰਦੇ ਆ ਪਹਿਲੀ ਗੱਲ 400 ਤਾਂ ਬਾਪੂ ਬਾਦਲ ਹੀ ਦਿੰਦਾ ਹੁੰਦਾ ਸੀ ਤੇ ਹੁਣ ਮੁਕਤ ਕੀ ਮੈਂ ਜਦੋਂ ਪਿੰਡਾਂ 'ਚ ਮੇਰੇ ਕੋਲੇ ਬੀਬੀਆਂ ਆਈਆਂ ਕਈ ਬੀਬੀਆਂ ਮਿਲ ਲਈਆਂ ਸਾਰਿਆਂ ਨੂੰ ਬਿਲ ਲਾਉਣ ਲੱਗ ਗਏ ਕਿਆ ਹੁਣ ਲੱਗੇ ਤੁਹਾਨੂੰ ਤੇ ਬਾਪੂ ਬਾਦਲ ਦੇ ਟਾਈਮ ਨਾ ਹੀ ਤੇ ਕੋਈ 600 ਯੂਨਿਟ ਦੇਖਦਾ ਸੀ ਨਾ ਕੋਈ 800 ਯੂਨਿਟ ਦੇਖਦਾ ਸੀ ਕੋਡੇ ਕੋਈ ਪੁੱਛਦਾ ਸੀ ਕਿਤੇ ਅੱਜ ਨਸ਼ਿਆਂ ਨੇ ਤਬਾਹ ਕਰਤਾ ਪੰਜਾਬ ਨਸ਼ੇ ਕਿਉਂ ਵੱਧ ਗਏ ਅੱਜ ਪੰਜਾਬ 'ਚ ਇਸ ਲਈ ਵੱਧ ਗਏ ਕਿ ਜਿਹੜੇ ਝਾੜੂ ਵਾਲੇ ਐ ਜਿਹੜੇ ਇਹਨਾਂ ਦੇ ਲੀਡਰ ਐ ਤੇ ਇਹਨਾਂ ਦੇ ਜਿਹੜੇ ਐਮਐਲਏ ਐ ਆ ਸਾਰੇ ਰਲ ਗਏ ਨਸ਼ੇ ਵੇਚਣ ਵਾਲਿਆਂ ਨਾਲ ਇਹਨਾਂ ਲੀਡਰਾਂ ਨੇ ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਭੱਲ ਲਿਆ ਇੱਕ ਇੱਕ ਐਮਐਲਏ 5 5 7 7 ਲੱਖ ਰੁਪਇਆ ਮਹੀਨੇ ਦੇਉ ਆ ਨਸ਼ੇ ਵੇਚਣ ਵਾਲਿਆਂ ਤੋਂ ਲੈਣ ਲੱਗੇ ਤੇ ਪੁਲਿਸ ਨੂੰ ਕਹਿ ਦਿੱਤਾ ਕਿਉਂਕਿ ਇਹਨਾਂ ਦੀ ਸਰਕਾਰ ਐ ਥਾਣੇਦਾਰ ਨੂੰ ਕਹਿੰਦਾ ਡੀਐਸਪੀ ਨੂੰ ਕਹਿੰਦਾ ਕੀ ਆ ਨਸ਼ੇ ਵੇਚਣ ਵਾਲੇ ਨੂੰ ਛੇੜਨਾ ਨਹੀਂ ਤੇ ਹੁਣ ਤੁਸੀਂ ਦੇਖੋ ਘਰ ਘਰ ਨਸ਼ਾ ਹੋ ਗਿਆ ਤੁਸੀਂ ਦੇਖੋ ਕਿੰਨੇ ਨੌਜਵਾਨ ਮਾਰੇ ਗਏ ਐ ਆਪਣੀ ਜਵਾਨੀ ਤਬਾਹ ਹੋ ਰਹੀ ਐ ਇਸ ਆਮ ਆਦਮੀ ਝਾੜੂ ਵਾਲੀ ਪਾਰਟੀ ਦੇ ਕਰਤੂਤਾਂ ਕਰਕੇ ਇਸ ਕਰਕੇ ਅੱਜ بڑا ਇਤਿਹਾਸਕ ਦਿਨ ਐ ਅਪਵਿੱਤਰ ਜਗ੍ਹਾ ਐ ਇੱਥੇ ਮਾਏ ਭਾਗੋ ਜੀ ਦੀ ਇਤਿਹਾਸ ਪਰੇ ਤੁਸੀਂ ਜਾਣਦੇ ਹੋ ਮੈਥੋਂ ਪਹਿਲੇ ਮਾਦਾ ਭਾਗ ਕੋਰ ਦਾ ਕੀ ਇਤਿਹਾਸ ਸੀ ਕਿਵੇਂ ਉਹਨਾਂ ਨੇ ਦਾਵਾ ਪੜਵਾਇਆ ਕਿਵੇਂ ਸਿੰਘਾਂ ਨੂੰ ਮਾਫੀ ਦਵਾਈ ਮੈਂ ਬੇਨਤੀ ਕਰਦਾ ਤੁਸੀਂ ਸਾਰੇ ਮਾਏ ਭਾਗ ਕੋਰ ਦੇ ਵਾਰਿਸ ਹੋ ਆਪਾਂ ਪੰਜਾਬ ਨੂੰ ਬਚਾਉਣਾ ਹੈ ਅੱਛਾ ਪੰਜਾਬ ਨੂੰ ਵਾਪਸ ਸਹੀ ਲੀਹਾਂ ਤੇ ਲੈ ਕੇ ਆਉਣਾ ਹੈ ਆਪਾਂ ਪੰਜਾਬ 'ਚ ਵਾਪਸ ਖੁਸ਼ੀਆਂ ਲੈ ਕੇ ਆਉਣੀਆਂ ਜੇ ਤੁਸੀਂ ਸਾਰਾ ਕੁਝ ਚਾਹੁੰਦੇ ਹੋ ਤੇ ਆਪਣੀ ਪਾਰਟੀ ਆਪਣੀ ਫੌਜ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨਮੈਂਦਾ ਜਥੇਬੰਦੀ ਖਾਲਸਾ ਪੰਥ ਦੀ ਨਮੈਂਦੀ ਪੰਜਾਬ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਵਾਪਸ ਤਗੜਾ ਕਰੋ ਤੇ ਇਹ ਝਾੜੂ ਵਾਲਿਆਂ ਨੂੰ ਤੇ ਇਹ ਕਾਂਗਰਸੀਆਂ ਨੂੰ ਫਿਰ ਭਜਾਓ ਤਾਂ ਹੀ ਪੰਜਾਬ ਬਚ ਸਕਦਾ ਤੇ ਮੈਂ ਤੁਹਾਡੇ ਨਾਲ ਵਾਦਾ ਕਰਦਾ ਮੈਂ ਜਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਤੁਸੀਂ ਬਹੁਤ ਦੇਰ ਦੇ ਇੱਥੇ ਆਏ ਹੋ ਮੈਂ ਇੰਨਾ ਕਹਿਣਾ ਚਾਹਣਾ ਤੁਸੀਂ ਵਾਪਸ ਪੰਜਾਬ ਦੀ ਸਰਕਾਰ ਅਕਾਲੀ ਦਲ ਦੀ ਬਣਾ ਦਿਓ ਹਰ ਜਿਹੜਾ ਨੀਲੇ ਕਾਰਡ ਵਿੱਚ ਫਿਰ ਤੋਂ ਆਟਾ ਦਾਲ ਸਕੀਮ ਚਾਲੂ ਕਰਾਂਗੇ ਫਿਰ ਤੋਂ ਤੁਹਾਡੇ ਘਰਾਂ ਚ ਆਟਾ ਦਾਲ ਫਿਰ ਤੋਂ ਭੇਜਾਂਗੇ ਜਿਹੜਾ ਹਜ਼ਾਰ ਰੁਪਿਆ ਇਹਨਾਂ ਨੇ ਆ ਝਾੜੂ ਵਾਲੇ ਨੇ ਵਾਦਾ ਕੀਤਾ ਸੀ ਜੇ ਝਾੜੂ ਵਾਲੇ ਤੁਹਾਡੇ ਪਿੰਡਾਂ ਚ ਆਏ ਉਹਨਾਂ ਨੂੰ ਕਹੋ ਪਹਿਲੇ 24000 ਦਿਓ ਪਰ ਇਹਨਾਂ ਦਾ ਕੋਈ ਉਹਨਾਂ ਨੇ ਕੁਝ ਨਹੀਂ ਦੇਣਾ ਜਦੋਂ ਬਾਦਲ ਸਾਹਿਬ ਦੀ ਛੋਮਣੀ ਕਾਲੀ ਦਲ ਦੀ ਸਰਕਾਰ ਤੁਹਾਡੀ ਆਪਣੀ ਆਊਗੀ ਅਸੀਂ ਬੀਬੀਆਂ ਨੂੰ ਦੇਵਾਂਗੇ ਜੋ ਅਸੀਂ ਤੁਹਾਨੂੰ ਪਤਾ ਹੈ ਜੋ ਅਸੀਂ ਕਹਿੰਨੇ ਕਰਦੇ ਆਂ ਸ਼ਗਨ ਸਕੀਮ ਸ਼ਗਨ ਸਕੀਮ ਜਿਹੜੀ ਬੰਦ ਹੋ ਗਈ ਹੈ ਚਾਲੂ ਕੀਤੀ ਜਾਊਗੀ ਪੈਨਸ਼ਨ ਮਾਤਾ ਨੂੰ 2500 ਰੁਪਿਆ ਮਹੀਨਾ ਚਾਲੂ ਕੀਤਾ ਜਾਊਗਾ ਜਿਹੜੀ ਲੜਕੀਆਂ ਦੀ ਪੜ੍ਹਾਈ ਮੁਫਤ ਕੀਤੀ ਜਾਊਗੀ ਹੁਣ ਜਿੰਨੇ ਵੀ ਅਸੀਂ ਚਾਹੋਣੇ ਆ ਕਿ ਬੀਬੀਆਂ ਸਿਆਸਤ ਵਿੱਚ ਆਉਣ ਜਿੰਨੀਆਂ ਸਰਪੰਚ ਦੀ ਇਲੈਕਸ਼ਨ ਹੈ ਮਿਨਿਸਪਲ ਕਮੇਟੀਾਂ ਦੀ ਇਲੈਕਸ਼ਨ ਹੈ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ 50% ਸੀਟਾਂ ਉਹ ਬੀਬੀਆਂ ਵਾਸਤੇ ਰੱਖੀਆਂ ਜਾਣਗੀਆਂ ਬੋਲੇ 30% ਸੀਟਾਂ ਬੀਬੀਆਂ ਵਾਸਤੇ ਐਮਐਲਏ ਵਾਸਤੇ ਤੇ ਆਪਣੇ ਆਪੀ ਵਾਸਤੇ ਰੱਖੀਆਂ ਜਾਣਗੀਆਂ ਬੋਲੇ ਅਸੀਂ ਵਾਦਾ ਕਰਦੇ ਆ ਜਦੋਂ ਆਪਣੀ ਸਰਕਾਰ ਆਈ 50% ਰਿਜ਼ਰਵੇਸ਼ਨ ਸਰਕਾਰੀ ਨੌਕਰੀਆਂ ਤੇ ਬੀਬੀਆਂ ਵਾਸਤੇ ਕੀਤੀਆਂ ਜਾਣਗੀਆਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੇ ਬੀਬੀਆਂ ਹੀ ਐ ਜਿਹੜੀਆਂ ਘਰ ਨੂੰ ਸੰਭਾਲ ਕੇ ਰੱਖਦੀਆਂ ਜੇ ਆਪਣੇ ਬੱਚੇ ਪੜ ਜਾਣਗੇ ਆਪਣੀਆਂ ਬੇਟੀਆਂ ਪੜ ਜਾਣਗੀਆਂ ਮਤਲਬ ਸਾਰਾ ਘਰ ਪਰ ਜਾਂਦਾ ਪੜ ਜਾਂਦਾ ਅਸੀਂ ਚਾਹੁੰਦੇ ਆ ਕਿ ਆਪਣੀਆਂ ਬੀਪੀਆਂ ਵਿੱਚ ਹੌਸਲਾ ਹੋਏ ਤੇ ਤੁਸੀਂ ਹੁਣ ਮੈਂ ਬੇਨਤੀ ਕਰਦਾ ਅੱਜ ਤੋਂ ਜਿਵੇਂ ਯੂਥ ਅਕਾਲੀ ਦਲ ਦੀ ਮੈਂਬਰਸ਼ਿਪ ਸ਼ੁਰੂ ਹੋ ਗਈ ਸ਼ੁਰੂ ਅਕਾਲੀ ਦਲ ਦੀ ਮੈਂਬਰਸ਼ਿਪ ਹੈ ਅੱਜ ਤੋਂ ਅਸੀਂ ਇਸਤਰੀ ਅਕਾਲੀ ਦਲ ਦੀ ਇਸਤਰੀ ਵਿੰਗ ਦੀ ਮੈਂਬਰਸ਼ਿਪ ਸ਼ੁਰੂ ਕਰਨਾ ਕਰ ਰਹੇ ਆ ਤੇ ਬੀਪੀਆਂ ਨੂੰ ਬੇਨਤੀ ਕਰਦਾ ਤੁਸੀਂ ਅਕਾਲੀ ਦਲ ਦੇ ਮੈਂਬਰ ਬਣੋ ਆਪਣੀ ਤਾਕਤ ਬਣਾਓ ਆਪਣੀ ਜਥੇਬੰਦੀ ਸ਼ੋਭ ਨਹੀਂ ਇਕੱਲੀ ਦਲ ਇਸਤਰੀ ਵਨ ਨੂੰ ਤਗੜਾ ਕਰੋ ਕਿਉਂਕਿ ਤੁਸੀਂ ਘਰੇ ਬੈਨ ਨਾਲੋਂ ਆਪਣੀ ਆਵਾਜ਼ ਨੂੰ ਉਠਾਓ ਉਸ ਆਵਾਜ਼ ਨਾਲ ਲੜੋ ਤੇ ਜੇ ਤੁਸੀਂ ਇਕੱਠੇ ਹੋ ਕੇ ਤੁਹਾਡੀ 50% ਆਬਾਦੀ ਹੈ ਜੇ 50% ਆਬਾਦੀ ਇੱਕ ਝੰਡੇ ਥੱਲੇ ਇਕੱਠੇ ਹੋ ਜੇ ਤੁਹਾਡੀਆਂ ਤਕਲੀਫਾਂ ਆਪਣੇ ਆਪ ਹੀ ਹੱਲ ਹੋ ਜਾਣਗੀਆਂ ਥੋਡੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ ਥੋਡੀਆਂ ਮੁਸ਼ਕ ਤੁਹਾਡੇ ਲੀਡਰ ਤੁਹਾਨੂੰ ਜਿਹੜੀ ਸਿਆਸੀ ਪਾਰਟੀਆਂ ਤੁਹਾਨੂੰ ਸੁਣ ਲੱਗ ਜਾਣਗੀਆਂ ਤੁਹਾਡੇ ਘਰੇ ਘਰੇ ਆ ਕੇ ਤੁਹਾਡੇ ਮੁਸ਼ਕਲਾਂ ਹੱਲ ਕਰਨਗੇ ਤੁਹਾਡੀ ਤਾਕਤ ਤਾਂ ਜੇ ਤੁਸੀਂ ਇਕੱਠੇ ਹੋ ਪਰ ਇੱਕ ਬੰਨ ਬਣਾ ਲਿਓ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਣਾ ਜਿਹੜਾ ਝਾੜੂ ਤੁਹਾਡੇ ਕੋਲੇ ਪੁਰਾਣਾ ਪਿਆ ਉਹਨੂੰ ਤਾਂ ਅੱਗ ਲਾ ਦਿਓ ਜਾ ਕੇ ਕਿਉਂਕਿ ਉਹ ਝਾੜੂ ਨਹੀਂ ਮਰਵਾਇਆ ਸਾਰਿਆਂ ਨੂੰ ਪੰਜਾਬ ਨੂੰ ਝਾੜੂ ਨਹੀਂ ਤੇ ਜੇ ਝਾੜੂ ਵਾਲੇ ਤੁਹਾਡੇ ਪਿੰਡ ਜਾਏ ਤੇ ਕਹਾਂ ਝਾੜੂ ਘਰੇ ਆ ਉਹਦੇ ਨਾਲ ਫੇਰਿਓ ਬਲੇ ਉਹਨਾਂ ਨੂੰ ਕਿਉਂਕਿ ਜਿੰਨੇ ਵੱਡੇ ਝੂਠੇ ਜਿੰਨੇ ਚੋਰ ਆ ਸਾਰੇ ਇਕੱਠੇ ਹੋਏ ਆ ਪੰਜਾਬ ਨੂੰ ਇਹਨਾਂ ਝਾੜੂ ਵਾਲਿਆਂ ਨੇ ਤਬਾਹ ਕਰ ਦਿੱਤਾ ਹੈ